ਫਰੀਦਾ ਭੰਨੀ ਘੜੀ ਸਵੰਨਵੀ ਟੁੱਟੀ ਨਾਗਰ ਲੱਜ, ਅਜਰਾਇਲ ਫਰਿਸ਼ਤਾ ਕੇ ਘਰ ਨਾਠੀ ਅੱਜ।
ਅੱਜ ਕਹਿੰਦੇ ਭੰਨੀ ਘੜੀ, ਜਿਹੜੀ ਮੱਤ ਭੰਨ ਕੇ ਦੁਬਾਰਾ ਘੜੀ ਗਈ, ਪਹਿਲੀ ਭੰਨੀ ਗਈ
ਸਵੰਨਵੀ
ਔਰ ਘੜੀ ਕਿਵੇਂ ਗਈ? ਘੜੀ ਗਈ ਸੁਵਰਨ ਵੀ ਚੰਗਾ ਬੰਨ, ਇਹ ਨਾ ਹੋਵੇ ਉਦੋਂ ਵੀ ਭੈੜੀ ਬਣਾਤੀ ਭੰਨ ਕੇ। ਸ੍ਰੀ ਚੰਦ ਨੇ ਬਹੁਤ ਭੈੜੀਆਂ ਬਣਾਈਆਂ ਨੇ ਮੱਤਾਂ ਅੱਗੇ ਨੂੰ ਭੰਨ ਕੇ। ਜੋਗ ਛਡਾਤਾ, ਨਾ ਜੋਗੀ ਰਿਹਾ ਨਾ ਭੋਗੀ ਰਿਹਾ, ਕੋਈ ਵੀ ਨਹੀਂ ਰਿਹਾ। Gurbani ਦੀ ਸਮਝ ਨਹੀਂ ਆਈ ਔਰ ਜਿਹੜਾ ਹੜਤਪ ਕਰਦਾ ਤਾਂ ਉਹ ਛੱਡਤਾ। ਜੋ ਹੜਤਪ ਪਹਿਲਾਂ ਕਰਦੇ ਤੇ ਉਹ ਛੱਡ ਦਿੱਤਾ, ਤਿਆਗ ਕਰਤਾ। ਜੋ ਮਾਇਆ ਤੋਂ ਤਿਆਗ ਸੀ, ਪਿੰਡਾਂ ਦੇ ਬਾਹਰ ਰਹਿੰਦੇ ਤੇ ਉਹ ਪਿੰਡਾਂ 'ਚ ਆ ਗਏ, ਜ਼ਮੀਨ ਜਾਇਦਾਦਾਂ ਤੇ ਆ ਗਏ। ਤਿਆਗ ਰੱਖਿਆ ਨਹੀਂ। ਤਿਆਗ ਜਿਹੜਾ ਪਾਠ ਪੜ੍ਹਨ ਵਾਲਾ ਸੀ, ਜਿਹੜਾ ਤਿਆਗ ਕਰਾਉਣ ਵਾਲੀ ਚੀਜ਼ ਸੀ ਉਹਦੀ ਉਹ ਕਮਾਈ ਨਹੀਂ, ਤਿਆਗ ਕੀਤਾ ਨਹੀਂ। ਮਾਇਆ ਵਿੱਚੋਂ ਉਦਾਸੀ ਨਹੀਂ ਹੋਇਆ, ਨਾ ਉਦਾਸੀ ਰੱਖ ਲਿਆ। ਮਾਇਆ ਵਿੱਚੋਂ ਉਦਾਸੀ ਹੋਣਾ ਸੀ, ਉਹ ਤਾਂ ਹੋਇਆ ਹੀ ਨਹੀਂ। ਮਾਇਆ ਦਾ ਮਨੋਂ ਤਿਆਗ ਨਹੀਂ ਕੀਤਾ, ਉਦਾਸੀ ਕਹਾ ਲਿਆ, ਗਿਆ ਉਦੋਂ ਵੀ ਗਿਆ। ਉਦੋਂ ਉਹ ਚੰਗੇ ਨੇ ਜਿਹੜੇ ਨਾਥ ਨੇ, ਉਹ ਚੰਗੇ ਨੇ। ਜਿਨ੍ਹਾਂ ਦੇ ਚੇਲਾ ਬਣਿਆ ਸੀ ਸ੍ਰੀ ਚੰਦ ਤੋਂ ਵਧੀਆ ਨੇ, ਉਹ ਹੁਣ ਵੀ ਠੀਕ ਨੇ। ਉਹਨਾਂ ਦੀ ਹੁਣ ਵੀ ਪੁੱਛਿਆ, ਉਹਨਾਂ ਨੂੰ ਕੋਈ ਵੀ ਨਹੀਂ ਪੁੱਛਦਾ। ਇਹ ਨਾ ਇਧਰ ਕੇ ਨਾ ਇਹ ਨਾ ਉਧਰ ਕੇ ਰਹੇ। ਧੋਬੀ ਦੇ ਕੁੱਤੇ ਉਹਨਾਂ ਕਰਦੇ ਨਾ ਘਾਟਦੇ, ਨਾ ਤਾਂ ਜੋ ਇਹਨਾਂ ਨੂੰ ਉਹ ਨਾਥ ਸਿਆਣਦੇ ਨੇ, ਉਹ ਜਿਹੜੇ ਤਰਸੂਲ ਵਾਲੇ ਨੇ, ਨਾ ਤਾਂ ਉਹ ਸਿਆਣਦੇ ਨੇ, ਨਾ ਇਹਨਾਂ ਨੂੰ ਸਿੱਖ ਸਿਆਣਦੇ ਨੇ।
ਹਾਂ, ਉਹ ਇਹਨਾਂ ਨੂੰ
ਦੋ ਹੀ ਨਹੀਂ ਸਿਆਣਦੇ। ਇਹਨਾਂ ਨੂੰ ਕੋਈ ਵੀ ਨਹੀਂ ਸਿਆਣਦਾ, ਕੋਈ ਨਹੀਂ ਘਾਸ ਸਕਦਾ। ਕਿਉਂ ਨਾ ਉਧਰ ਵਾਲੇ ਰਹੇ ਨਾ ਇੱਧਰ ਵਾਲੇ ਰਹੇ। ਕੀਤੀ ਤਾਂ ਬੇਈਮਾਨੀ ਸੀ, ਬੇਈਮਾਨੀ ਕੀਤੀ ਸੀ ਵੀ ਸਿੱਖਾਂ 'ਚ ਉਸ ਬੈਠ ਕਰਕੇ Sikhi ਨੂੰ ਰੋਕਾਂਗੇ ਰਾਹ 'ਚ। ਇਹ ਰੁਕੀ ਨਹੀਂ, ਇਹ ਸਾਈਡ ਤੇ ਦੀ ਲੰਘ ਗਈ, ਇਹ ਆਪਣੀ ਗਾਹਾਂ ਸਪੀਡ ਅੱਗੇ ਫੜ ਗਈ, ਅੱਗੇ ਲੰਘ ਗਏ ਤੇ ਜੋਗੀ ਆਪਣੇ ਰਾਹ ਚੱਲਦੇ ਗਏ, ਵਿਚਾਲੇ ਨਾ ਉਧਰਲੇ ਰਹੇ ਨਾ ਉਧਰ ਰਹੇ। ਇਹ ਰਹਿ ਗਏ ਪਲੇਟਫਾਰਮ ਤੇ ਹੀ ਖੜੇ। ਇਹ ਗੱਡੀ ਇੱਧਰ ਦੀ ਲੰਘ ਗਈ, ਇੱਕ ਇੱਧਰ ਦੀ ਲੰਘ ਗਈ, ਦੋਵੇਂ ਗੱਡੀਆਂ ਲੰਘ ਗਈਆਂ, ਪਲੇਟਫਾਰਮ ਤੇ ਖੜੇ ਰਹੇ ਨੇ, ਉੱਥੇ ਹੀ ਖੜੇ ਰਹਿਣਗੇ। ਹਾਂਜੀ, ਭੰਨੀ ਘੜੀ ਸੁਬੰਨਵੀਂ ਟੁੱਟੀ ਨਾਗਰ ਲੱਜ,
ਟੁੱਟੀ ਨਾਗਰ ਲੱਜ, ਅਜਰਾਇਲ ਫਰਿਸ਼ਤੇ ਕੇ ਘਰ ਨਾਠੀ ਅੱਜ।
ਜਿਹੜੀ ਲੱਜ ਸੀ ਸੁਰਤ ਸੁਰਤ
ਟੁੱਟੀ ਨਾਗਰ ਲੱਜ।
ਟੁੱਟੀ ਨਾਗਰ
ਆਹੋ ਸੁਰਤ ਜੁੜੀ ਹੋਈ ਸੀ। ਨਾਗਰ ਜਨਾ ਮਾਇਆ ਨਾਲ ਜੁੜੀ ਹੋਈ ਸੁਰਤ ਸੀ, ਜਿਹੜੀ ਤ੍ਰਿਕੁਟੀ ਨਾਲ ਜੁੜੀ ਹੋਈ ਸੁਰਤ ਸੀ, ਨਾਗਰ ਜਨਾ ਮੇਰੀ ਦਾਸ ਮੇਰੀ ਜਾਤ ਵਿਖਿਆਤ ਚਮਾਰੰ। ਨਾਗਰ ਤ੍ਰਿਕੁਟੀ ਨੂੰ ਆਇਆ ਹੋਇਆ, ਇੱਕ ਨਗਰ ਹੈ, ਇੱਕ ਨਾਗਰ ਹੈ। ਨਗਰ ਹਿਰਦੇ ਚ ਹੈ, ਨਾਗਰ ਤ੍ਰਿਕੁਟੀ ਚ ਹੈ। ਜਿਹੜਾ ਹਿਰਦਾ ਤਾਂ ਘਰ ਹੈ, ਸ਼ਹਿਰ ਹੈ, ਸ਼ਹਿਰ ਨੂੰ ਨਗਰ ਕਹਿੰਦੇ ਨੇ, ਨਾਗਰ ਨਹੀਂ ਕਹਿੰਦੇ। ਸ਼ਹਿਰ ਜਿਹੜਾ ਹੁੰਦਾ ਨਾ, ਨਗਰ ਹੁੰਦਾ, ਨਗਰ, ਨਾਗਰ ਨਹੀਂ ਹੁੰਦਾ। ਜਿਹੜੇ ਮਾਇਆ ਦੇ ਵਿੱਚ ਨਾਗਰ ਹੈ, ਜਿੱਥੇ ਬਸਣਾ ਉਹ ਨਗਰ ਹੈ, ਜਿੱਥੇ ਬਸਣਾ ਉੱਥੇ ਨਗਰ। ਨਾਗਰ ਲੱਜ ਮਾਇਆ ਜਿਹੜੀ ਤ੍ਰਿਕੁਟੀ ਚੋਂ ਜਿਹੜੀ ਸੁਰਤ ਸੀ ਟੁੱਟ ਗਈ। ਪੰਨੀ ਘੜੀ ਸੁਬੰਨ ਵੀ, ਜਦੋਂ ਪੰਨੀ ਨਾ ਮਤ ਦੁਬਾਰਾ ਘੜੀ ਤ੍ਰਿਕੁਟੀ ਚੋਂ ਸੁਰਤ ਛਡਾਤੀ, ਤ੍ਰਿਕੁਟੀ ਛਡਾਤੀ, ਟੁੱਟੀ ਨਾਗਰ ਲੱਜ।
ਅਜਰੈਲ ਫਰਿਸ਼ਤ
ਯਾਨੀ ਜਦ ਫਰੀਦ ਦੀ ਮਤ ਪਹਿਲੀ ਸੀ ਜਿਹੜੀ ਭੰਨੀ ਗਈ, ਜਦ ਦੁਬਾਰਾ ਗੁਰੂ ਅਮਰਦਾਸ ਨੇ Gurbani ਨੇ ਘੜੀ ਹੈ ਤਾਂ ਤ੍ਰਿਕੁਟੀ ਛੁੱਟ ਗਈ। ਆਹ ਕਹਿ ਰਿਹਾ ਹੋ, ਆਪਣੀ ਗੱਲ ਕਹਿ ਰਿਹਾ, ਕਿਸੇ ਦੀ ਨਹੀਂ ਕਹਿ ਰਿਹਾ। ਪਹਿਲੀ ਸੀ ਉਹਦੇ ਕੋਲ ਇੱਕ ਵਿਚਾਰਧਾਰਾ, ਉਹ ਤੋੜਤੀ, ਛੱਡਤੀ, ਉਹ ਚ ਕਮੀਆਂ ਸੀ, ਉਹਦੀ ਘਾੜਤ ਵਿੱਚ ਜੋ ਕਮੀ ਸੀ ਇਸ ਕਰਕੇ ਸਾਰੀ ਹੀ ਤੋੜਤੀ। ਦੁਬਾਰਾ ਫਿਰ ਘੜੀ,
ਭੰਨੀ ਘੜੀ ਸਵੰਨਵੀਂ।
ਹੂੰ
ਔਰ ਐਸੀ ਘੜੀ ਬਹੁਤ ਹੀ ਸੁੰਦਰ ਸਰੂਪ ਵਾਲੀ ਘੜੀ, ਅੱਛੇ ਪੰਨ ਵਾਲੀ, ਰੂਪ ਵਾਲੀ।
ਟੁੱਟੀ ਨਾਗਰ ਲੱਜ।
ਔਰ ਜਦ ਘੜੀ ਤਾਂ ਤ੍ਰਿਕੁਟੀ ਛੁੱਟ ਗਈ, ਸੁਰਤ ਜਿਹੜੀ ਤ੍ਰਿਕੁਟੀ ਮਾਇਆ ਸੀ, ਮਾਇਆ ਚੋਂ ਟੁੱਟ ਗਈ। ਨਾਗਰ ਲੱਜ,
ਅਜਰੈਲ ਫਰਿਸ਼ਤਾ ਕਹਿ ਕਰ ਨਾਠੀ ਅੱਜ।
ਲੱਜ ਸੁਰਤ ਹੈ, ਧਿਆਨ ਸੁਰ ਮਾਇਆ ਚੋਂ ਧਿਆਨ ਟੁੱਟ ਗਿਆ, ਖਤਮ ਹੋ ਗਿਆ, ਮਾਇਆ ਵਿੱਚ ਉਦਾਸੀ ਹੋ ਗਿਆ। ਇਹ ਹੋਣਾ ਸੀ ਇਹਨਾਂ ਨੇ, ਸ੍ਰੀ ਚੰਦ ਕਿਹਾ ਨੇ, ਸਾਰਿਆਂ ਨੇ ਹੋਣਾ Gurmat ਵਾਲਿਆਂ। ਟੁੱਟੀ ਨਾਗਰ ਲੱਜ।
ਅਜਰੈਲ ਫਰਿਸ਼ਤਾ ਕੇ ਕਹਿ ਕਰ ਨਾਠੀ ਅੱਜ।
ਕਹਿੰਦਾ ਅਜ਼ਰਾਇਲ ਫਰਿਸ਼ਤਾ ਹੁਣ ਕੀ ਕਰਨਾ ਆਊਗਾ, ਉਹ ਤਾਂ ਸੁਰਤ ਤੋੜਨੇ ਆਉਂਦਾ ਹੁੰਦਾ, ਮਾਇਆ ਚੋਂ ਸੁਰਤ ਤੋੜਨ ਆਉਂਦਾ ਹੁੰਦਾ ਖਿੱਚ ਕੇ, ਇਹ ਤਾਂ ਪਹਿਲਾਂ ਹੀ ਟੁੱਟੀ ਪਈ ਹੈ।
ਕਹਿ ਕਰ ਨਾਠੀ ਅੱਜ।
ਹੁਣ ਇਜ਼ਰਾਈਲ ਫਰਿਸ਼ਤੇ ਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ ਰਹਿਣੀ। ਉਹ ਕਹਿੰਦੇ ਨੇ ਜਾ ਬਈ ਉਹਦੀ ਸੁਰਤ ਨਹੀਂ ਟੁੱਟਦੀ, ਤੋੜਿਆ। ਉਹ ਕਹਿੰਦਾ ਜੀ ਉਹ ਤਾਂ ਪਹਿਲਾਂ ਹੀ ਟੁੱਟੀ ਪਈ ਹੈ, ਉਹ ਤਾਂ ਆਪਣੇ ਘਰੇ ਪਿਆ ਪਿਆ, ਉਹ ਤਾਂ ਤੋੜੀ ਹੈਗੇ ਉੱਥੇ ਹੀ ਨੇ। ਇਜ਼ਰਾਈਲ ਫਰਿਸ਼ਤੇ ਨੂੰ ਇੱਥੇ ਕੋਈ ਨਹੀਂ, ਉੱਥੇ ਹੀ ਹੈ, ਉੱਥੇ ਹੀ ਬੈਠੇ ਨੇ, ਉੱਥੇ ਹੀ ਸੁਰਤ ਹੈ, ਉੱਥੇ ਹੀ ਸੁਪਨਾ ਦੇਖਦੇ ਨੇ। ਸੁਪਨੇ 'ਚ ਹਲੂਣ ਦੇਣਾ ਉਹਨੇ ਇਜ਼ਰਾਈਲ ਨੇ। ਜਿਹੜਾ ਜਾਗਦਾ ਬੈਠਾ ਉਹਦਾ ਉਹਨੂੰ ਇਜ਼ਰਾਈਲ ਫਰਿਸ਼ਤਾ ਕੀ ਕਹੂਗਾ?
ਕਹਿ ਕਰ ਨਾਠੀ ਅੱਜ।
ਉਹ ਪਹਿਲਾਂ ਹੀ ਜਾਗਦਾ ਉੱਥੇ ਹੀ।
ਉਹ ਤਾਂ ਜਾਗਦਾ ਉੱਥੇ ਹੀ ਆ। ਉਹ ਕਹਿੰਦਾ ਉਹਨੇ ਇਜ਼ਰਾਈਲ ਫਰਿਸ਼ਤੇ ਨੇ ਮੇਰੇ ਕੋਲ ਕੀ ਕਰਨਾ, ਮੈਂ ਤਾਂ ਪਹਿਲਾਂ ਹੀ ਬੈਠਾ ਇਹਨਾਂ ਦੇ ਕੋਲ ਇਜ਼ਰਾਈਲ ਫਰਿਸ਼ਤੇ ਦੇ। ਜਿਹੜਾ ਸੁਪਨਾ ਦੇਖਦਾ ਉਹਦੀ ਸੁਰਤ ਕਿਤੇ ਹੋਰ ਜੁੜੀ ਹੋਈ ਹੈ, ਦੇਖਦਾ ਨਾ, ਉਹਦੀ ਸੁਰਤ ਉੱਥੋਂ ਤੋੜਨੀ ਹੈ, ਸੁਪਨੇ ਚੋਂ ਜਗਾਉਣਾ ਉਹਨੂੰ। ਕਈ Kabir ਤੋਈ ਤਬ ਹੀ ਨਰ ਜਾਗਾ,
ਜਮ ਕਾ ਡੰਡ ਮੂੰਡ ਮੈਂ ਲਾਗਾ।
ਉਹ ਜਮ ਕਾ ਡੰਡ ਨੇ ਜਗਾਉਣਾ ਵਾਸਤੇ ਇਜ਼ਰਾਈਲ ਫਰਿਸ਼ਤਾ, ਹੋਰ ਕੀ ਕਰਨਾ ਸੀ, ਸੁਪਨਾ ਖਤਮ ਕਰਨਾ ਸੀ, ਜਗਾਉਣਾ ਸੀ। ਉਹ ਤਾਂ ਪਹਿਲਾਂ ਹੀ ਛੱਡੀ ਫਿਰਦਾ ਸੁਪਨਾ। ਕਹਿੰਦਾ ਵੀ ਇਜ਼ਰਾਈਲ ਫਰਿਸ਼ਤੇ ਨੂੰ ਲੋੜ ਨਹੀਂ ਹੈ, ਆਹੋ ਉਹਨੂੰ ਉਹਨੂੰ ਜਗਾਉਣ ਦੀ ਲੋੜ ਨਹੀਂ ਮੈਨੂੰ, ਮੈਂ ਤਾਂ ਪਹਿਲਾਂ ਹੀ ਜਾਗਦਾ।
ਉਹਦੇ ਡੰਡਾ ਜ਼ਰੂਰ ਮਾਰਨਾ।
ਹਾਂਜੀ।